ਪਾਰ ਚਨਾਹ ਤੋਂ ਉਸ ਦਾ ਡੇਰਾ ਕਿਤਾਬ ਚੋਂ ਇੱਕ ਬੰਦ ਹਾਜ਼ਰ ਹੈ ਕਿ ਦੀਦ ਸੱਜਣ ਦੀ ਈਦ ਬਰੋਬਰ, ਮੈਂ ਕਿਸ ਲਈ ਈਦ ਮਨਾਵਾਂ। ਦੀਦ ਸੱਜਣ ਦੀ ਈਦ ਬਰੋਬਰ, ਨੀ ਮੈਂ ਕਿਸ ਲਈ ਈਦ ਮਨਾਵਾਂ। ਸਾਂਵਲੇ ਮਾਹੀ ਮੈਨੂੰ ਸਾਂਵਲੀ ਰੰਗ ਲੈ, ਸਾਂਵਲੇ ਮਾਹੀ ਮੈਨੂੰ ਸਾਂਵਲੀ ਰੰਗ ਲੈ, ਮੈਂ ਗੋਰੀ ਕਿਸ ਕੰਮ ਆਵਾਂ। ਨਾਮ ਤੇਰੇ ਦੀ ਲਗ ਗਈ ਮਹਿੰਦੀ, ਨਾਮ ਤੇਰੇ ਦੀ ਲਗ ਗਈ ਮਹਿੰਦੀ, ਮੈਂ ਪੈਰ ਭੋਏਂ ਨਾ ਲਾਵਾਂ। ਬਖਤਾਵਰ ਮੀਆਂ, ਓ ਇੱਕ ਵਾਰ ਬੁਲਾ ਲੈ, ਬਖਤਾਵਰ ਮੀਆਂ, ਇੱਕ ਵਾਰ ਬੁਲਾ ਲੈ, ਮੁੜ ਨਾ ਆਵਾਂ ਨਾ ਜਾਵਾਂ, ਮੁੜ ਨਾ ਆਵਾਂ ਨਾ ਜਾਵਾਂ। Thank you.